ਹਾਂਜੀ, ਤੇ ਹੁਣ ਆਪਾਂ ਆਏ ਹੋਏ ਆ Movie ਦੇਖਣ ਵਾਸਤੇ ਤੇ ਅੱਜ ਮੰਨੀ ਦਾ ਜਨਮ ਦਿਨ ਸੀ ਤੇ ਇਹਨਾਂ ਨੇ ਕੋਈ ਵੀਡੀਓ ਨਹੀਂ ਬਣਾਈ, ਕੋਈ ਕੁਛ ਨਹੀਂ, ਠੀਕ ਹੈ। ਤੇ ਹੁਣ ਮੈਂ ਜਸਟ ਆ ਕੇ ਸ਼ੁਰੂ ਕਰ ਰਿਹਾ ਉਹ ਵੀ ਇੰਟਰਵਲ ਦੇ ਵਿੱਚ। ਤੇ ਉਹ ਦੇਖੋ ਨੰਨੂ ਦੇ ਕਾਰੇ, ਆਹ ਦੇਖੋ, ਉਹ ਆਤਾ ਨਾ ਮਹਿੰਗਾ।
ਇਹ ਹਰ ਵਾਰ ਐਂ ਕਰਦੀ ਹੈ।
ਇਹ ਹਰ ਵਾਰ ਐਂ ਹੀ ਕਰਦੀ ਹੈ।
ਇਹਨੂੰ ਛੱਡ ਆ ਅੰਦਰ ਲੈ।
ਆਹ ਦੇਖ ਲਓ, ਹੋ ਗਿਆ, ਮਿਲ ਗਈ ਤਸੱਲੀ ਪੇ ਹੈ ਨੰਨੂ? ਉਹ ਨੰਨੂ, ਮਿਲ ਗਈ ਤਸੱਲੀ?
ਹਾਂ। ਮੰਮਾ ਨੂੰ ਖੋਲ ਲੈ।
ਅਜੇ ਨਹੀਂ, ਉੱਥੇ ਜਾ ਕੇ, ਅੰਦਰ ਜਾ ਕੇ ਖੋਲਾਂਗੇ।
ਚਲੋ ਸ਼ੁਰੂ, ਫਿਲਮ ਸ਼ੁਰੂ ਹੋ ਗਈ ਹੋਣੀ ਹੈ ਤੇ ਸ਼ਾਇਰ ਫਿਲਮ ਦੇਖਣ ਆਏ ਸੀਗੇ। ਤੇਰੀ ਸ਼ਾਇਰ ਹੋਏ ਪਏ ਆ। ਮੈਨੂੰ ਤਾਂ ਵਧੀਆ ਲੱਗੀ ਫਿਲਮ, ਤੈਨੂੰ ਵਧੀਆ ਲੱਗੀ?
ਹੂੰ, ਵਧੀਆ ਲੱਗੀ।
ਹੋਰ ਯਾਰ, ਬਹੁਤ ਮਹਿੰਗਾ ਪੈ ਜਾਂਦਾ ਨੰਨੂ ਨੂੰ।
ਕਿੰਨੇ ਦੀ ਪਈ? ਇਹ ਫੜ, ਤੂੰ ਲੈ ਜਾ।
ਹਾਂ, ਤੇ ਆਪਾਂ ਬੈਠੇ ਆ ਨਾ ਜਿੱਥੇ ਆ, ਬਹੁਤ ਸੋਹਣੀ ਲੋਕੇਸ਼ਨ ਹੈ ਤੇ ਫੋਟੋ ਬਹੁਤ ਵਧੀਆ ਆਉਂਦੀ ਹੈ ਨਾ ਮਨਪ੍ਰੀਤ?
ਤੁਸੀਂ ਮੇਰੀ ਵੇਖ ਹੀ ਸਕਦੇ ਹੋ।
ਹੈ?
ਮੈਂ ਕਿਹਾ ਤੁਸੀਂ ਮੇਰੀ ਵੇਖ ਹੀ ਸਕਦੇ ਹੋ ਫੋਟੋ।
ਮਤਲਬ?
ਕਿਵੇਂ ਆ ਰਹੀ ਹੈ।
ਹਾਂ, ਮੈਂ ਵੇਖ ਸਕਦਾ?
ਛੱਡੋ ਯਾਰ। ਉਹਨਾਂ ਨੂੰ ਕਹਿ ਰਹੀ ਹਾਂ।
ਅੱਛਾ ਅੱਛਾ, ਹਾਂ, ਵਿੱਚ ਪਾ ਦਾਂਗੇ, ਫੋਟੋਆਂ ਪਾ ਦਾਂਗੇ ਵਿੱਚ। ਬੜੀ ਔਖੀ ਔਖੀ ਦੇਖਦੀ ਨਹੀਂ ਲੰਘ ਗਈ, ਅਸੀਂ ਲੇਟ ਹੋ ਗਏ ਸੀਗੇ ਤੇ ਕਿੰਨੀ ਫਿਲਮ ਲੰਘ ਗਈ, ਘੱਟੋ ਘੱਟ ਅੱਧੇ ਘੰਟੇ ਦੀ ਫਿਲਮ ਲੰਘ ਗਈ।
ਬਾਹਲੀ ਭੈੜੀ ਕਲੋਲ ਹੋਈ ਆਉਣ ਲੱਗੀ, ਬੜਾ ਗੰਦਾ ਸਫ਼ਰ ਸੀ।
ਬਹੁਤ ਜ਼ਿਆਦਾ ਰਸ਼ 'ਚ ਫਸ ਗਏ ਇਹ, ਜਾਮ 'ਚ ਫਸ ਗਏ। ਮੈਂ ਸਿੱਧਾ ਆਫਿਸ ਤੋਂ ਆਇਆ, ਤਾਂ ਕਰਕੇ ਸ- ਅੱਧੀ ਫਿਲਮ ਲੰਘ ਗਈ ਸਾਡੀ, ਹਾਂ ਨਹੀਂ, ਅੱਧੇ ਘੰਟੇ ਦੀ। ਤੇ ਹੁਣ ਆਪਾਂ ਅੰਦਰ ਜਾ ਰਹੇ ਹਾਂ। ਓਹ ਸੌਰੀ, ਬਾਹਰ ਨੂੰ ਖਿੱਚਣਾ। ਆਹ ਦੇਖੋ, ਜ਼ਿਆਦਾ ਨਹੀਂ ਜਾਊਂਗਾ।
A few moments later.
ਛਿੱਟੇ ਨੂਰ ਦੇ ਅਸਾਂ ਦੇ ਮੱਥੇ ਪੈ ਗਏ, ਛਿੱਟੇ ਨੂਰ ਦੇ ਅਸਾਂ ਦੇ ਮੱਥੇ ਪੈ ਗਏ।
ਲਓ ਜੀ, ਵੇਖ ਕੇ ਆ ਗਏ ਆ Movie. ਅਸੀਂ ਅਸੀਂ ਰਹਿ ਗਏ ਬਸ ਆਹ ਚਾਰੇ ਪੰਜੇ ਜਣੇ, ਬਾਕੀ ਸਾਰੇ ਚਲੇ ਗਏ ਨੇ। ਕੀ ਟਾਈਮ ਕੀ ਹੋ ਗਿਆ?
ਸਾਢੇ ਗਿਆਰਾਂ।
ਸਾਢੇ ਗਿਆਰਾਂ ਹੋ ਗਏ ਨੇ।
ਗਿਆਰਾਂ ਚੌ।
ਮਨਪ੍ਰੀਤ ਸਾਰੀ Movie 'ਚ ਰੋਂਦੀ ਰਹੀ, ਇੱਕ ਮਿੰਟ ਨਹੀਂ ਚੁੱਪ ਕੀਤੀ ਹੈਗੀ। ਆਹ ਦੇਖ ਲਓ, ਕੋਈ ਨਹੀਂ ਹੈਗਾ ਇਸ ਟਾਈਮ ਮਾਲ ਦੇ ਵਿੱਚ ਨਾ, ਖਾਲੀ ਪਿਆ। ਕੀ ਕਹਿ ਰਿਹਾ ਬੇਟਾ?
ਫਲੋਰ ਦੇ ਵਿੱਚ।
ਕਿੱਥੇ?
ਥਰਡ ਫਲੋਰ ਦੇ ਵਿੱਚ।
ਕਿਹੜੇ ਫਲੋਰ 'ਚ?
Third floor.
Third floor ਕਹਿੰਦੀ, ਥਰਡ ਫਲੋਰ ਦੇ ਵਿੱਚ ਚੱਲੀਏ। ਮੰਮੀ ਹੁਣ ਹੌਲੀ ਹੌਲੀ ਆ ਰਹੇ ਨੇ। ਆਜੋ ਮੰਮੀ ਜਲਦੀ। ਵਧੀਆ ਲੱਗੀ Movie
ਬੜੀ ਘੈਂਟ ਸੀ ਹਨਾ?
ਹੈ ਨਾ?
ਇਮੋਸ਼ਨਲ ਵੀ ਵਾਲੀ।
ਸਰਤਾਜ ਨੇ ਬਹੁਤ ਸੋਹਣਾ ਯਾਰ, ਵਧੀਆ ਕੀਤਾ ਕੰਮ ਯਾਰ,
ਗਾਣੇ ਬਹੁਤ ਸੀ।
ਘੈਂਟ ਚੀਜ਼ ਬਣਾਈ ਆ ਯਾਰ।
ਡੱਬਾ ਸਿਰ 'ਚ ਪਾਇਆ ਸੀ।
ਸਾਰੀ ਚੁੱਪ ਨਹੀਂ ਕੀਤੀ ਫਿਲਮ ਫਿਲਮ ਚ।
ਪੂਰੀ ਫਿਲਮ 'ਚ ਨਹੀਂ ਚੁੱਪ ਕੀਤੀ, ਸਹੀ ਗੱਲ ਆ।
ਇਹਨੂੰ ਨਾਲ ਲਿਆਏ ਨਾ,
ਮੰਮੀ ਵੀ ਨਾਲ ਹੀ ਮਿਲ ਜਾਂਦੇ ਨੇ।
ਹੋਰ ਵੀ
ਘਾਟਾ ਬਹੁਤ ਪਾਉਂਦੀਆਂ ਨੇ।
ਸਹੀ ਗੱਲ ਆ ਯਾਰ। ਦੱਬ ਯਾਰ ਮਨੀ, ਆ ਨਹੀਂ ਰਹੀ ਲਿਫਟ। ਆ ਗਈ, ਆ ਗਈ, ਆ ਗਈ। ਚਲੋ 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 ਚਲੋ।
ਆਪਾਂ ਹੀ ਆ ਬਸ, ਬਾਕੀ ਸਾਰੇ ਨਿਕਲ ਗਏ।
ਇਹ ਚ ਫੋਰ ਵਨ।
ਪਾਗਲ ਪਾਗਲ।
ਹਾਂਜੀ, ਤੇ ਹੁਣ ਅਸੀਂ ਆ ਕੇ ਬਹਿ ਗਏ ਹਾਂ ਖਾਣਾ ਪੀਣਾ ਖਾਣ ਲਈ।
ਬਰਗਰ ਹੀ ਖਾਣਾ।
ਭੁੱਖ ਲੱਗੀ, ਹੋਰ ਕੋਈ ਚਾਰਾ ਨਹੀਂ, ਘਰ ਜਾ ਕੇ ਬਣਨੀ ਨਹੀਂ। ਇਹ ਤਾਂ ਰੋ ਰੋ ਕੇ ਮਨਪ੍ਰੀਤ ਨੇ ਬੱਸ ਕਰਾਈ ਪਈ ਸੀ, ਰੋਈ ਗਈ ਭਰਾਵਾ।
ਖਾਣੇ ਬਹੁਤ ਵਧੀਆ।
ਗਾਣੇ ਬਹੁਤ ਸਿਰਾ ਸਿਰਾ ਸਹੀ।
ਹੈਂਡ ਵਾਸ਼ ਕਰਨ ਹੈਗਾ ਕਿਤੇ ਦਾ ਸਾਹਮਣੇ ਹੈਗਾ।
ਹਾਂ ਹਾਂ, ਹੈਗਾ ਹੈਗਾ, ਮੈਨੂ ਕਾਰਡ ਲਿਆ।
ਦੋ ਮਿੰਟ ਦੇ ਦਿਓ।
ਇਹ ਚੀਜ਼ਾਂ ਵੀ ਬਣਦੀਆਂ ਨੇ ਇੱਥੇ?
ਕੋਈ ਨਹੀਂ ਹੈਗਾ, ਬਸ ਅਸੀਂ ਆ ਇੱਕ ਦੋ ਜਣੇ ਆ ਬਸ।
ਉਧਰ ਅਸੀਂ ਖਾ ਲਈਏ।
ਨਹੀਂ, ਇਹ ਵੀ ਚੀਜ਼ਾਂ ਬਣਦੀਆਂ ਨੇ।
ਉਦੋਂ ਉਦੋਂ ਜਦੋਂ ਆਪਾਂ ਪਿਛਲੇ ਵਾਰ ਫਿਲਮ ਦੇਖ ਕੇ ਗਏ, ਆਪਾਂ ਦੋਨੇ ਹੀ ਸੀਗੇ।
ਹਾਂ ਹਾਂ, ਦੋਨੋਂ ਹੀ ਸੀਗੇ।
ਜਦੋਂ ਕਾਲਾ ਜਿਹਾ
ਨਾ ਤਾਂ ਉੱਥੇ ਟਿਕਦੀ ਹੈ, ਨਾ ਇੱਥੇ ਟਿਕਦੀ ਹੈ। ਕੀ ਕਰਨਾ ਹੈ ਤੂੰ ਇੱਥੇ ਓਏ?
ਕਿਆ ਖਾਣਾ?
ਉਹ ਘਰੇ ਨਹੀਂ ਜਾ ਸਕਦਾ ਤੂੰ?
ਮੈਂ ਖਾਣਾ
ਸੋ ਨਹੀਂ ਸਕਦਾ ਜਾ ਕੇ ਘਰੇ?
ਮੈਂ ਤੇ ਖਾਣਾ
ਕੀ ਕੌਣ ਆਇਆ ਤੂੰ?
ਕੱਲੀ ਪੋਪਕੋਰਨ ਖਾਈ, ਕੱਲੀ ਕੋਲਡ ਡਰਿੰਕ ਪੀ ਲਈ ਉੱਥੇ।
ਮੈਂ ਕੀ ਕਰਨਾ ਹੈ ਇੱਥੇ? ਕੋਈ ਧੁੱਪ ਕੋਲ ਕਰਨ
ਹੋਰ ਛੇ ਸੌ ਰੁਪਏ ਦਾ ਪੌਪਕੌਰਨ ਖਾ ਕੇ ਆਈ ਹੈ।
ਫਿਲਮ ਨਾਲੋਂ ਜ਼ਿਆਦਾ ਮਹਿੰਗੀ ਤੇ ਇਹ ਪੈਂਦੀ ਹੈ।
ਸਹੀ ਗੱਲ।
ਤਾਂ ਹੀ ਤੇ ਆਉਂਦੀ ਹੈ ਮੋਲ ਵਿੱਚ, ਮੋਲ ਵਿੱਚ ਤਾਂ ਹੀ ਕਹਿੰਦੀ ਫਿਰ ਮੈਂ।
ਆਹੋ, ਤਾਂ ਹੀ ਕਹਿੰਦੀ ਉੱਥੇ।
ਆਹ ਤੇ ਸ਼ੁਕਰ ਮਨਾਓ ਵੀ ਉਵੇਂ ਘੁੰਮੇ ਫਿਰੇ ਨਹੀਂ ਹੈਗੇ ਆਪਾਂ, ਨਹੀਂ ਐਨੇ ਤੇ ਕਹਿੰਦੀਆਂ ਕੀ ਐ
ਸਹੀ ਗੱਲ। ਉਹ ਲੇਟ ਜਾਂਦੀ ਹੁੰਦੀ ਆ।
ਲੈ ਬਈ ਮੈਨੂੰ
ਰੋਗਾ ਮੈਨੂੰ ਮੈਂ ਤੇ ਆ ਖਾਂਦੀ।
ਇਹ ਤੇ ਬਰਗਰ ਏ, ਤੇਰਾ ਗਲਾ ਦੁਖਦਾ,
ਇਹ ਮਿਲਣਾ ਹੀ ਨਹੀਂ ਇਸ ਟਾਈਮ, ਨਾਲੇ ਇਸ ਟਾਈਮ ਮਿਲਣਾ ਨਹੀਂ ਹੈਗਾ।
ਗਲਾ ਦਰਦ ਹੁੰਦਾ ਮੇਰਾ।
ਕਹਿੰਦਾ ਸੋਨੂੰ ਵੇਖੀ ਝੂਠ ਮਾਰਦੀ ਗਲੇ ਦਰਦ ਵਾਸਤੇ।
ਆਹੋ, ਝੂਠ ਬੋਲਦੀ ਹੈ। ਪਾਪਾ, ਮੇਰਾ ਗਲਾ ਦਰਦ ਹੁੰਦਾ, ਮੈਨੂੰ ਕੁਛ ਪਿਆ ਦਿਓ ਕਹਿੰਦੀ।
ਕੀ ਕਿਹਾ? ਲਵੋ ਲਵੋ, ਦੱਸਣੇ ਬਹੁਤ ਬਹੁਤ ਜ਼ਿਆਦਾ। ਬਰਗਰ ਕਿੱਥੇ ਇਸ ਟਾਈਮ ਨਹੀਂ ਮਿਲਦਾ।
ਲੈ ਲਓ। ਕੀ ਖਾਏਗਾ? ਤੇਰੇ ਵਾਸਤੇ ਤਾਂ ਪਲੇਟ ਹੀ ਨਹੀਂ ਆਈ ਹੈਗੀ।
ਉਹ ਜ਼ਿਆਦਾ ਹੀ
ਇਹ ਤੇ ਮੰਮਾ ਮੰਮਾ ਨੇ ਖਾ ਲੇਗੀ। Very good. ਅੱਜ ਫਿਰ ਮੰਨੀ ਦਾ ਜਨਮ ਦਿਨ ਹੈ ਤੇ ਮੰਨੀ ਅੱਜ ਸਾਨੂੰ ਪਾਰਟੀ ਦੇ ਰਿਹਾ।
ਮੰਨੀ ਅੱਜ ਪਾਰਟੀ ਕਰ ਰਿਹਾ।
ਮੈਨੂੰ ਵੀ ਚੇਤਾ ਨਹੀਂ ਸੀ ਹੈਗਾ ਵਿਚਾਰਾ।
ਤੇ ਹੁਣ ਕੇਕ ਵੀ ਕੱਟਣੇ, ਵੈਸੇ ਕੇਕ ਪਿਘਲ ਜਾਣਾ ਹੀ ਹੈ ਨਾ।
ਤਾਂ ਹੀ ਲੈ ਕੇ ਆਏ।
ਆਹੋ, ਨਹੀਂ ਤਾਂ ਇੱਥੇ ਕੱਟ ਲੈਂਦੇ ਆ ਨਾ।
ਘਰੇ ਠੀਕ ਹੈ,
ਲੇਟ ਹੋ ਗਏ ਨਾ ਆਪਾਂ ਥੋੜਾ ਜਿਹਾ, ਤਾਂ ਕਰਕੇ।
ਕੋਈ ਗੱਲ ਨਹੀਂ।
ਹੋਰ ਅੱਜ ਅੱਧੇ ਘੰਟੇ ਦੀ ਲੇਟ ਫਿਲਮ ਦੇਖੀ ਆਪਾਂ, ਅੱਧਾ ਘੰਟਾ ਲੇਟ ਹੋ ਗਏ।
ਆਣਾ ਹੀ ਸੀ ਉਸ ਟਾਈਮ।
ਸਟਾਰਟਿੰਗ ਨਹੀਂ ਦੇਖੀ ਹੈਗੀ।
ਸਟਾਰਟਿੰਗ ਚ ਵੈਸੇ ਨਾਰਮਲ ਹੀ ਹੋਈ, ਬਾਅਦ ਵਿੱਚ ਜਦੋਂ ਜਦੋਂ ਆਪਾਂ ਗਏ ਉਦੋਂ ਸ਼ੁਰੂ ਹੋਈ ਹੈ।
ਹਾਂ, ਕੀ ਕਹਿ ਰਹੇ ਪੁੱਤ?
ਮੂੰਹ ਵੀ ਲਬੇੜ ਦਿੰਦੀ ਆ ਦਾ ਕੇਕ ਨਾਲ।
ਕਿਹਦਾ
ਮੂੰਹ ਸਿੱਧਾ ਹੀ ਮਾਰੂ ਨਾ।
ਮੂੰਹ ਤੇ ਮਾਰਨਾ ਕੇਕ ਚਾਚੂ ਦੇ?
ਖਾਣਾ ਕਿਵੇਂ ਹੈ ਫਿਰ?
ਹਾਂ, ਅੰਜ।
ਤੇ ਮੂੰਹ ਤੇ ਮੂੰਹ ਚੱਟੇਗਾ ਮੇਰਾ ਤੂੰ?
ਵੇਖੋ ਵੇਖੋ।
ਮੂੰਹ ਚੱਟੇਗਾ ਮੇਰਾ ਕਿਵੇਂ?
ਗੰਦਾ।
ਪਾਗਲ।
ਲੈ ਕਹਿੰਦੇ ਨੇ
ਤਾਂ ਹੀ ਮੋਲ ਮੋਲ ਕਰਦੀ ਹੈ ਉੱਥੇ ਜਾ ਕੇ, ਜਲੂਸ ਕਢਾ
ਪੈਰ ਪਿੱਛੇ ਕਰੀ ਪੈਰ।
ਪਲੇਟ
ਦਿੰਦੀ,
ਪੈਰ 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 ਹੈ।
ਪਲੇਟ ਬਣ ਜਾ, ਫਿਰ ਉੱਤੇ ਖਾਉਂਗੀ ਖਾ।
ਟੱਟੀ ਹੈ ਤੇ ਨਾ ਮੇਰੇ ਤੂੰ ਮੋਲ 'ਚ ਜਾ ਕੇ ਨਾ ਖਲਾਰਾ ਬਹੁਤ ਪਾਉਂਦੀ ਹੈ।
ਤੰਗ ਬਹੁਤ ਕਰਦੀ ਹੈ, ਹਨਾ?
ਉੱਥੇ ਬੋਲੀ ਗਈ ਏ, ਮੈਂ ਤੁਹਾਡੀ ਬੇਇੱਜ਼ਤੀ ਕਰਾ ਦੀ ਪਾਪਾ, ਹੱਸੀ ਗਈ, ਮੈਂ ਪਾਪਾ ਦੀ ਬੇਇੱਜ਼ਤੀ ਕਰਾ ਦੀ।
ਹਾਂ,
ਦਾਦੀ ਪੋਤੀ ਇੱਕੋ ਹੀ ਹੀ ਨੇ।
ਮੰਮੀ ਵੀ ਨਹੀਂ ਚੁੱਪ ਕਰਕੇ ਮੈਨੂੰ ਕਹੀ ਜਾਂਦੇ, ਵੇਖੀ ਉਹਨੇ ਟੋਪੀ ਪਾਈ, ਵੇਖੀ ਉਹਨੇ ਟੋਪੀ ਪਾਈ।
ਮੰਮੀ ਵੀ ਨਹੀਂ ਟਿਕਦੇ ਨਾ, ਮੰਮੀ ਨੇ ਨਹੀਂ ਉਹਨੂੰ ਟਿਕਣ ਦਿੱਤਾ, ਤਾਂ ਹੀ ਨਹੀਂ ਉਹ ਟਿਕੀ, ਉਹ ਮਸਤੀ ਰਹੀ ਹੈ।
ਮਨਪ੍ਰੀਤ ਦਾ ਝੁਮਕੇ ਤੇਰੇ ਵਾਲੇ ਨਾਲ ਦੇ ਪਾਏ ਨੇ ਉਹਨੇ, ਮੈਂ ਕਿਹਾ ਸ਼ਾਇਦ ਮੇਰੇ ਹੀ ਲੈ ਗਈ ਹੋਣੀ ਹੈ।
ਸਹੀ ਗੱਲ। ਨੰਨੂ ਨਾਲ ਫਿਰ ਖੇਡੇ ਲੱਗੇ ਰਹੀਦਾ। ਕੱਲੀ ਖਾ ਗਈ, ਕਿਸੇ ਨੂੰ ਦਿੱਤਾ ਨੀ ਪੋਪਕੋਰਨ।
ਹੋਰ ਕੀ।
ਨਾ ਠੰਡਾ ਕਿਸੇ ਨੂੰ।
ਇਹ ਮਹਿੰਗੀ ਪੈ ਜਾਂਦੀ ਨਾ ਫਿਲਮ ਤੁਹਾਨੂੰ।
ਕਦੋਂ ਦਿੱਤਾ ਵਾ?
ਔਰ ਜਦੋਂ ਮੈਂ ਪੂਰਾ ਖਤਮ ਕਰ ਲਿਆ ਤੇ
ਜਦੋਂ ਖਤਮ ਕਰ ਗਈ ਉਦੋਂ ਇੰਨਾ ਕੁ ਫੜਾ ਤੇ ਨੇ ਦੋ ਚਾਰ ਤਾਂ ਭੁੱਖੜ ਪਾਲਟੀ ਏ।
ਗੰਦਾ।
ਸਹੀ ਹੈ, ਪਾਲਟੀ ਹੈ ਵਾਲੀ ਥੋੜੀ
ਲਓ ਜੀ, ਸਲਾਦ ਤੇ ਆ ਗਿਆ ਹੈ।
ਤਾਜ ਦੀ
ਕਿਹਦੀ?
ਜਿਹੜੀ ਅਸੀਂ ਦੇਖ ਕੇ ਆਏ ਸੀ।
ਕਿਹੜੀ ਫਿਲਮ ਸੀ?
ਹੈ ਨੀਚੇ ਕਰ।
ਕਿਹੜੀ ਫਿਲਮ ਸੀ?
ਤੁਸੀਂ ਦੱਸੋ।
ਕਿਹਦੀ ਸੀ? ਕਿਹੜੇ ਸੀ ਉਹ ਵਾਲਾ?
ਤੁਸੀਂ ਦੱਸੋ।
ਨਾਮ
ਨਹੀਂ, ਹੁਣ
ਨਹੀਂ, ਨਾਮ ਦੱਸ ਪਹਿਲਾਂ, ਜਲਦੀ ਬੋਲ,
ਬੋਲੋ ਤੁਸੀਂ, ਨਾਮ
ਬੋਲਦਾ ਤਾਂ ਪਿਆ ਸੀ,
ਨਾਮ ਬੋਲ।
ਬੋਲੋ ਤੁਸੀਂ, ਨਾਮ ਬੋਲੋ
ਬੋਲ ਦੋ ਛੇਤੀ।
ਤੁਸੀਂ ਯਾਰ।
ਯਾਰ, ਤੁਸੀਂ ਨਾਮ ਬੋਲੋ ਨਾ, ਕੀ ਨਾਮ ਸੀਗਾ?
ਫਿਰ ਚੀਜ਼ ਲੈ ਕੇ ਦੇਵਾਂਗਾ, ਜਲਦੀ ਬੋਲ।
ਕੀ ਨਾਮ ਸੀ?
ਰਾਤ ਦੀ।
ਕਿਹਦੀ?
ਰਾਤ ਦੀ।
ਸਤਰਾਜ।
ਸਤਰਾਜ। ਸਤਰਾਜ ਦੀ ਫਿਲਮ ਉਹ ਸੀ।
ਸਤਰਾਜ ਇੰਨਾ ਥੋੜਾ ਬੋਲਦੀ ਸਤਰਾਜ।
ਅੰਨਾ ਸੋਹਣਾ ਗਾਣਾ ਹੁੰਦਾ।
ਲਓ ਜੀ, ਖਾਣਾ ਆ ਗਿਆ ਏ।
ਪਾਲਕ ਪਨੀਰ ਵੀ ਰਹਾ।
ਚਲੋ ਭਾਈ।
ਹਾਂ, ਮੈਂ ਵਾਲਾ ਖਾਂਦੀ।
ਕਿਹੜਾ ਵਾਲਾ ਖਾਣਾ?
ਉਹ ਵਾਲਾ।
ਹੈ ਉਹੀ ਪੁੱਤ।
ਨਹੀਂ, ਜਿਹੜਾ ਅਸੀਂ ਕੱਲ੍ਹ ਨਹੀਂ ਘਰੇ ਮੰਗਾਇਆ ਸੀ।
ਯਾਰ ਚੁੱਪ ਕਰਦੀ ਭਾਂਡਿਆ ਉਹੀ।
ਉਹ ਇਹ ਇਹ ਮਿਲਣਾ ਇੱਥੋਂ, ਇਹ ਮਿਲਣਾ। ਦਾਲ ਖਾਣੀ ਦਾਲ?
ਨਹੀਂ ਕੁਛ।
ਲੰਗਰ ਵਾਲੀ ਦਾਲ ਖਾਣੀ?
ਪਰਚੀ ਤੇ ਲਿਆਓ ਨਾ ਜਮਾ ਪਾਣਾ ਆ ਲੈ ਲਓ ਪਰਚੀ।
ਮੈਨੂੰ ਇਹ ਵਾਲਾ ਨਹੀਂ ਹੈਗਾ।
ਖਾ ਕੇ ਵੇਖ।
ਬਸ ਮੰਮਾ ਮੈਨੂੰ ਕੀ ਖਰਚਾ ਖਰਚਾ।
ਨਹੀਂ ਨਹੀਂ, ਇੱਧਰ ਆ, ਇੱਧਰ ਆ, ਉਰੇ ਆ।
ਹਾਂਜੀ।
ਆਜਾ ਆਜਾ ਆਜਾ।
ਚਲੋ ਚਲੋ ਆਣਾ, ਆ ਜਾ ਆ ਜਾ, ਚਲੀਏ।
ਚਲੋ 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 ਚਲੋ, ਖੋਲੋ ਖੋਲੋ।
ਖੋਲਿਆ ਖੋਲਿਆ।
ਓ ਮਾਈ ਗੋਡ, ਓ ਮਾਈ ਗੋਡ।
ਕੱਟ ਕੇ ਨਾ ਉਹਨੂੰ ਬਾਹਰ ਕੱਢ ਕੇ ਨਾ ਔਰ ਉਹਨੂੰ ਨਾ ਅੱਧਾ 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 ਲੱਭੋ ਨਾ, ਉਹ ਲੱਭ ਜਾਂਦਾ ਨਾ, ਉਹਨੂੰ ਕੋਲਗੇਟ ਚ ਡਾਲ ਦੋ ਨਾ, ਉਹਦੇ ਮੂੰਹ ਚੋਂ ਨਿਕਲਦਾ ਰਹਿੰਦਾ।
ਹੂੰ ਹੂੰ
ਕੀ
ਹਾਂਜੀ,
ਆ ਖੁਦ
ਕੀ ਨਿਕਲ ਆਇਆ?
ਠੀਕ ਹੈ, ਹਾਂਜੀ।
ਬਣਾਉਂਦੇ ਨੇ।
ਲੱਲੀ ਹੈ ਲੱਲੀ।
ਪਾਪਾ, ਮੇਰੇ Birthday ਤੇ ਵੀ ਆਟਾ ਜਿਹਾ ਬਣਾਇਓ।
ਬਣਾਵਾਂਗੇ ਘੈਂਟ ਜਿਹਾ, ਠੀਕ ਹੈ?
ਤੇਰਾ Birthday ਹੈ?
ਚਲੋ।
ਅੱਜ ਮੇਰਾ Birthday ਹੈ।
ਕਿਹਦਾ Birthday?
ਚਲੋ।
ਆਏ ਵੇ।
ਆਏ ਵੇ, ਆਏ ਵੇ, ਬਹੁਤ ਕਰਦੀ ਆਏ ਵੇ।
ਤੇਰਾ ਹੀ।
ਓ ਜੀ, ਕਿੰਨਾ ਸੋਹਣਾ ਕੇਕ!
ਸਟਾਰਟ ਤੇ।
ਓਏ ਹੋਏ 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 ਹੋਏ।
ਔਰ ਬਿਸਕਿਟ ਵਾਲਾ। ਔਰ ਮੈਂ ਖੁਦ ਕੱਟੂੰਗੀ।
ਯਾਰ, ਜਨਮ ਦਿਨ ਮੇਰਾ, ਤੂੰ ਥੋੜਾ ਕੱਟੂੰਗੀ।
ਚਲੋ ਜੀ, ਕੱਟੋ ਜੀ।
ਮੈਂ ਕੱਟੂੰਗੀ, ਮੈਂ ਕੱਟੂੰਗੀ।
ਕੇਕ।
ਉਹ ਰੁਕ ਜਾ, ਇੱਧਰ ਨੂੰ ਤੇ ਕਰ ਲੈਂਦੇ ਨਾ।
ਆਇਓ ਇੱਧਰ।
ਮੈਂ ਕੱਟ
ਕੋਈ ਨਹੀਂ, ਠੀਕ ਬਾਤ ਹੈ।
ਚਲੋ ਚਲੋ ਚਲੋ, ਕੱਟੋ ਕੱਟੋ ਕੱਟੋ।
ਖੱਟ ਪਾ
ਇੱਧਰ ਕਰ ਨਾ ਫਿਰ।
ਆ ਆ ਚੱਲ ਚੱਲ, ਤੂੰ ਕੱਟ ਲੈ।
ਇੱਧਰ ਕਰ। ਚੱਲ ਮੈਂ ਆ ਖੁਦ ਕੱਟੂੰਗੀ।
ਏ।
Happy birthday to you, happy birthday to you, happy birthday dear Mani, happy birthday to you.
ਹੈ ਹੈ। ਅੱਛਾ, ਨੋ ਨੋ ਨੋ।
ਕਹਿੰਦੀ ਮੈਂ ਚਾਚੂ ਦੇ ਲਾਵਾਂਗਾ ਮੰਮੀ ਕੋਲ।
ਇੱਧਰ ਨਹੀਂ ਲਾਈ ਹੁੰਦੇ।
Waheguru Waheguru Waheguru.
ਨਹੀਂ, ਚਾਚੂ ਨੂੰ ਤਾਂ ਖਵਾ ਦੇ।
ਮੈਂ ਖਵਾਉਂਗੀ। ਹਾਂ।
ਮੇਰੇ ਹਿੱਸੇ ਦਾ ਤੂੰ ਵੀ ਖਵਾ ਦੇ। ਮੇਰੇ ਤਾਂ ਹਾਂ।
ਤੂੰ ਤਾਂ ਮੰਮੀ ਨੰਨੂ ਲਬੇੜ ਦੇਣਾ।
ਹਾਂ, ਨਹੀਂ ਬਸ ਨਹੀਂ
ਨੀਂਦ ਆਂਦੀ ਵੀ।
ਔਰ
ਪਾਣੀ।
ਓਹੋ।
ਮੈਨੂੰ ਬਿਸਕਿਟ ਤੇ ਖਾ ਦੇਣ ਦਾ ਪਹਿਲਾਂ।
ਖਾ ਲੋ ਅੱਖ।
ਹਾਏ ਓਏ, ਮੈਂ ਤਾਂ ਨਹੀਂ ਖਾਣਾ।
ਉਹ ਚਾਕੂ ਮਾਰਿਆ ਮੂੰਹ ਚ।
ਇਹਨੇ ਨੇ ਬੱਖੀਆਂ ਪਾੜ ਦੇਣੀ।
ਚਲ ਆ ਜਾਓ, ਆਪਾਂ ਖਵਾਈਏ।
ਖਾਓ ਖਾਓ, ਮੈਂ ਵੀ ਹੱਥ ਲਾ ਦੇਣਾ।
ਆ ਜਾਓ।
ਸਾਰੇ ਖਾਣਾ ਚਾਕਲੇਟ ਵਾਲੇ।
ਮੰਮੀ ਰਹਿ ਨੇ, ਲੋ ਮੰਮੀ।
ਨੰਨੂ, ਚਲੂਣੇ ਲੜਨ, ਚਲੂਣੇ ਲੜਨਗੇ।
ਚੱਲ ਕਰ ਤੂੰ, ਮੈਂ ਖਾਊਂਗੀ, ਮੇਰੀ ਮਰਜ਼ੀ।
ਮੈਂ ਵੀ ਚੋਪੀ ਆ।
ਕੇਕ ਮਾੜਾ ਜਿਹਾ।
ਮਾੜਾ ਹੀ ਹੁੰਦਾ ਜ਼ਿਆਦਾ ਕੋਈ।
Happy birthday.
Thank you.
ਮੂੰਹ ਤੇ ਲਾ ਲੈਣਾ ਥੋੜਾ ਫਿਰ ਹੋ ਜਾਏਗਾ।
ਇਹ ਤਾਂ ਗੰਦਾ ਜਿਹਾ ਹੈ।
ਮੈਨੂੰ ਬਿਸਕਿਟ ਖਾਣ ਦਾ ਆਰਾਮ ਨਾਲ।
Happy birthday to you.
ਤੂੰ ਜੂ
ਬਸ ਬਸ, ਆ ਜਾਓ।
ਪਾਪਾ, ਪਾਪਾ ਜੀ,
ਤੇ ਇਸ ਵਲੌਗ ਨੂੰ ਆਪਾਂ ਸ਼ੁਰੂ ਤਾਂ ਨਹੀਂ ਕਰ ਸਕੇ, ਪਰ ਐਂਡ ਜ਼ਰੂਰ ਕਰ ਦਿੰਨੇ ਆ। ਤੇ ਐਂਡ ਆਪਾਂ ਕਰ ਲੈ। ਹਾਂਜੀ ਬੇਟਾ।
ਕੈਮਰਾ ਤਾਂ ਲਾ ਲਓ, ਕੈਮਰਾ ਹੀ ਲਾਣਾ ਭੁੱਲ ਗਏ।
ਕੈਮਰਾ?
ਜਿਹੜਾ ਮੰਮਾ ਰੋਜ਼ ਬਲੌਗ ਚ ਕਹਿੰਦੀ ਹੈ ਨਾ।
ਕਿਹੜਾ ਫਿਲਟਰ?
ਫਿਲਟਰ, ਫਿਲਟਰ।
ਅੱਛਾ, ਫਿਲਟਰ। ਉਹ ਤਾਂ ਮੈਨੂੰ ਫਿਲਟਰਾਂ ਦੀ ਲੋੜ ਨਹੀਂ ਹੈਗੀ।
ਲਾ ਲਓ ਤੁਸੀਂ।
ਹਮ ਇੰਨਾ ਓਵਰ ਕੌਨਫੀਡੈਂਸ।
ਤੁਸੀਂ ਲਾਉਂਦੇ ਹੀ।
ਫਿਲਟਰਾਂ ਦੀ ਲੋੜ ਇੱਧਰ ਇੱਧਰ, ਠੀਕ ਹੈ ਨਾ?
ਲਾ ਲਓ ਤੁਸੀਂ।
ਆਹੋ, ਤੇਰੇ ਪਾਪਾ ਦੇ ਹੁਸਨ ਹੈ, ਹੁਸਨ, ਹੁਸਨ ਦਾ ਪਰਾ।
ਪਰ
ਹਾਂਜੀ ਹਾਂਜੀ।
ਹੁਸਨ ਕਹੀਗਾ
ਪਰ
ਤੇ ਇਸ ਵਲੋਗ ਨੂੰ ਆਪਾਂ ਕਰਦੇ ਆ ਜੀ ਇੱਥੇ ਐਂਡ।
ਤੇਰੇ।
ਮਿਲਦੇ ਆ ਤੁਹਾਨੂੰ ਨਵੇਂ ਵਲੋਗ ਦੇ ਵਿੱਚ।
ਲਾ ਲਾ।
ਵੀਡੀਓ ਲਾਈਕ ਕਰ ਦਿਓ ਜੇ ਵਧੀਆ ਲੱਗੀ ਤਾਂ, ਤੇ ਸਬਸਕ੍ਰਾਈਬ ਕਰ ਦਿਓ ਜੀ ਨਵੇਂ ਹੋ ਤੇ, ਠੀਕ ਹੈ ਜੀ। ਤੇ ਮਿਲਦੇ ਆ ਤੁਹਾਨੂੰ ਨੈਕਸਟ ਵਲੋਗ 'ਚ। ਸਤਿ ਸ਼੍ਰੀ ਅਕਾਲ ਜੀ।
ਸਵੇਰੇ ਮੈਂ ਸਕੂਲੇ ਜਾਣਾ ਹੈ।
ਤੈਨੂੰ
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇਰੇ ਫਿਲਟਰ ਲਾ ਦੇਗਾ ਤੇਰੇ ਤੇ ਪਾਪਾ ਫਿਲਟਰ ਲਾ ਦੇਗਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ।